ਜਗਰਾਉਂ ਦੇ ਇਤਿਹਾਸਕ ਪਿੰਡ ਹੇਰਾਂ ਦੇ ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਦੇ ਗੋਲਡ ਮੈਡਲ ਜੇਤੂ ਚਾਰ ਖਿਡਾਰੀਆਂ ਦਾ ਪਿੰਡ ਪੁੱਜਣ ਉੱਤੇ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਹੋਏ ਨੈਸ਼ਨਲ ਪੱਧਰ ਦੇ ਗੱਤਕਾ ਮੁਕਾਬਲੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਖਿਡਾਰੀ ਪਰਮਪ੍ਰੀਤ ਸਿੰਘ, ਗੁਰਜਿੰਦਰ ਸਿੰਘ, ਹਰਜਿੰਦਰ ਸਿੰਘ ਅਤੇ ਗੁਰਸੇਵਕ ਸਿੰਘ ਸਮੇਤ ਉਹਨਾਂ ਦੇ ਕੋਚ ਹਰਪ੍ਰੀਤ ਸਿੰਘ ਹਠੂਰ ਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਦੇ ਮੈਨੇਜਰ ਨਿਰਭੈ ਸਿੰਘ ਚੀਮਨਾ ਅਤੇ ਪਿੰਡ ਵਾਸੀਆਂ ਵੱਲੋਂ ਸਿਰੋਪਾਉ ਅਤੇ ਫੁੱਲਾਂ ਦੇ ਹਾਰ ਪਾ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਉੱਥੇ ਇਸ ਦੌਰਾਨ ਗੱਡੀ 'ਚ ਸਵਾਰ ਹੋ ਕੇ ਢੋਲ ਧਮੱਕੇ ਨਾਲ ਪੂਰੇ ਪਿੰਡ ਦਾ ਗੇੜਾ ਵੀ ਕੱਢਿਆ ਗਿਆ।
ਜੋ 8ਵੀਂ ਨੈਸ਼ਨਲ ਚੈਂਪੀਅਨਸ਼ਿਪ ਜੋ ਮਸਤੂਆਣਾ ਸਾਹਿਬ ਵਿਖੇ, ਉਹਦੇ ਵਿੱਚ ਜੋ ਇੱਕ ਪਿੰਡਾਂ ਦੇ ਵਿੱਚੋਂ ਬੱਚੇ ਆਪਣੇ ਗੱਤਕਾ ਜੋ ਆਪਣੀ ਵਿਰਾਸਤ ਖੇਡ ਨੂੰ ਸਾਂਭ ਕੇ ਰੱਖਿਆ ਤੇ ਉਹਦੇ ਵਿੱਚ ਜੋ ਅੱਜ ਇੱਕ ਹੇਰਾਂ ਪਿੰਡ ਦੇ ਬੱਚਿਆਂ ਨੇ ਚਾਰ ਗੋਲਡ ਮੈਡਲ ਪ੍ਰਾਪਤ ਕੀਤੇ, ਉਹਦੇ ਵਿੱਚ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਪਿੰਡਾਂ ਦੇ ਵਿੱਚ ਇਹ ਉਪਰਾਲੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਹੋਰ ਖੇਡਾਂ ਨੂੰ ਪ੍ਰਫੁੱਲਤ ਕਰ ਰਹੇ ਹਾਂ ਤੇ ਗੱਤਕੇ ਨੂੰ ਸਹਿਯੋਗ ਵੀ ਬਹੁਤ ਘੱਟ ਮਿਲ ਰਿਹਾ, ਕਿਉਂਕਿ ਜੇ ਆਪਾਂ ਕਬੱਡੀ ਜਾਂ ਹੋਰ ਖੇਡਾਂ ਦੀ ਗੱਲ ਕਰੀਏ, ਉੱਥੇ ਬੜਾ ਹੀ ਪੈਸਾ ਜਾਂ ਆਪਾਂ ਹੋਰ ਖੇਡਾਂ ਤੇ ਲਾ ਰਹੇ ਹਾਂ, ਪਰ ਗੱਤਕੇ ਦੇ ਵਿੱਚ ਸਹਿਯੋਗ ਬਹੁਤ ਘੱਟ ਮਿਲਦਾ। ਤੇ ਉਹਦੇ ਵਿੱਚੋਂ ਇਹ ਬੱਚਿਆਂ ਨੂੰ ਦੇਖ ਕੇ ਖੁਸ਼ੀ ਮਿਲਦੀ ਹੈ ਵੀ ਅੱਜ ਇਹ ਚਾਰ ਬੱਚੇ ਗੋਲਡ ਮੈਡਲ ਆਏ ਆ। ਕੱਲ੍ਹ ਨੂੰ ਆਸ ਕਰਦੇ ਆ ਵੀ ਹੇਰਾਂ ਨਗਰ ਦੇ ਵਿੱਚੋਂ 10-12 ਬੱਚੇ ਇਸ ਖੇਡ ਦੇ ਵਿੱਚ ਪਾਰਟਿਸਿਪੇਟ ਕਰਨ ਤੇ 10-12 ਬੱਚੇ ਹੀ ਗੋਲਡ ਮੈਡਲ ਪ੍ਰਾਪਤ ਕਰਨ। ਤੇ ਅਸੀਂ ਨਗਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਆਪਣੇ ਪਿੰਡ ਦੇ ਵਿੱਚ ਇਹਨਾਂ ਬੱਚਿਆਂ ਦੇ ਲਈ ਜਿੱਥੇ ਸਹਿਯੋਗ ਮਿਲ ਰਿਹਾ, ਕਿਉਂਕਿ ਇਹ ਇੱਕ ਪਰਿਵਾਰ ਦੇ ਜਾਂ ਕਿਸੇ ਇੱਕ ਦੋ ਬੰਦਿਆਂ ਦਾ ਕੰਮ ਨਹੀਂ, ਇਹ ਸਾਰੇ ਨਗਰ ਨੂੰ, ਨਗਰ ਪੰਚਾਇਤ ਨੂੰ, ਗੁਰਦੁਆਰਾ ਕਮੇਟੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੁੰਦੇ ਆ। ਵੀ ਆਪਾਂ ਹੋਰ ਇਹਨਾਂ ਦਾ ਸਹਿਯੋਗ ਦਈਏ, ਕਿਉਂਕਿ ਇਹਨਾਂ ਨੂੰ ਹਜੇ ਹੋਰ ਬਹੁਤ ਮਿਹਨਤ ਕਰਾਉਣ ਦੀ ਵੀ ਲੋੜ ਆ ਤੇ ਸਹਿਯੋਗ ਦੀ ਵੀ ਲੋੜ ਆ, ਕਿਉਂਕਿ ਇਹ ਬੱਚੇ ਖੇਲੋ ਇੰਡੀਆ ਤੱਕ ਅੱਗੇ ਯੂਥ ਗੇਮਾਂ ਦੇ ਵਿੱਚ ਪਹੁੰਚਣਾ ਬੱਚਿਆਂ ਨੇ, ਉਹਦੇ ਲਈ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਸਹਿਯੋਗ ਦੇਣ ਦੀ, ਤਾਂ ਕਿ ਬੱਚਿਆਂ ਦਾ ਹੌਸਲਾ ਵਧੇ। ਸੋ ਆਸ ਕਰਦੇ ਆ ਵੀ ਪਿੰਡ ਦੀ ਪੰਚਾਇਤ ਜਾਂ ਗੁਰਦੁਆਰਾ ਕਮੇਟੀਆਂ ਹੋਰ ਵੀ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦੇਣਗੀਆਂ ਤੇ ਵੱਧ ਚੜ੍ਹ ਕੇ ਬੱਚੇ ਪਿੰਡ ਦੇ ਲਈ ਤੇ ਆਪਣੇ ਪੰਜਾਬ ਦੇ ਲਈ ਵੱਧ ਤੋਂ ਵੱਧ ਮੈਡਲ ਲੈ ਕੇ ਆਉਣਗੇ ਜੀ। NRI ਦੀ ਗੱਲ ਕਰੀਏ ਤਾਂ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਪਰਿਵਾਰ ਜੋ ਸਵਰਗਵਾਸੀ ਸ਼ਮਸ਼ੇਰ ਸਿੰਘ ਜੀ ਹੇਹਰ, ਉਹਨਾਂ ਦਾ ਯਾਨੀ ਕਿ ਦੇਣ ਨਹੀਂ ਦੇ ਸਕਦੇ ਬੰਦਿਆਂ ਨੇ ਜਿੰਨਾ ਕਿ ਯਾਨੀ ਕਿ ਸਹਿਯੋਗ ਦਿੱਤਾ। ਸਾਰੀ ਚਲੋ 5-6 ਸਾਲ ਤੋਂ ਯਾਨੀ ਕਿ ਅਖਾੜਾ ਚੱਲ ਰਿਹਾ ਤੇ ਉਹਨਾਂ ਨੇ ਪੈਰ ਪੈਰ ਤੇ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਬੱਚਿਆਂ ਨੂੰ ਕਿਤੇ ਲਿਜਾਣ ਦੀ ਜਾਂ ਵਰਦੀਆਂ ਦੀ ਜਾਂ ਸ਼ਸਤਰਾਂ ਦੀ, ਕਿਸੇ ਵੀ ਤਰ੍ਹਾਂ ਦੀ ਲੋੜ ਪੈਂਦੀ ਹੈ, ਤਾਂ ਉਹ ਪਰਿਵਾਰ ਹਿੱਕ ਠੋਕ ਕੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜਦਾ। ਤੇ ਨਾਲ ਹੀ ਜੋ ਪਿੰਡ ਦੇ ਅਜੀਤਪਾਲ ਸਿੰਘ ਜੀ ਹੇਰਾਂ, ਸੋ ਉਹਨਾਂ ਦਾ ਮੈਂ ਬਹੁਤ ਵੱਡਾ ਯਾਨੀ ਕਿ ਰੋਲ ਅਦਾ ਦੇਖਿਆ ਇਸ ਚੀਜ਼ ਦੇ ਵਿੱਚ, ਜੋ ਕਿ ਬਹੁਤ ਵੱਡਾ ਇੱਕ ਆਪਦਾ ਰੋਲ ਅਦਾ ਕਰ, ਜਿੱਥੇ ਬੱਚਿਆਂ ਨੂੰ ਲੈ ਕੇ ਜਾਣਾ ਜਾਂ ਬੱਚਿਆਂ ਨਾਲ ਗੱਲਬਾਤ ਕਰਨੀ ਜਾਂ ਕਿਤੇ ਖਿਡਾਉਣੇ ਆਣਾ, ਉਹਨਾਂ ਦਾ ਯੋਗਦਾਨ ਆ। ਸੋ ਇਸੇ ਕਰਕੇ ਹੀ ਕਹਿੰਦੇ ਵੀ ਪਿੰਡ ਦੇ ਵਿੱਚੋਂ ਹੋਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ, ਨਾ ਕਿ ਉਹਨਾਂ ਨਾਲ ਕਿਤੇ ਕਿੰਤੂ ਪਰੰਤੂ ਕੋਈ ਗੱਲਾਂ ਬਾਤਾਂ ਨੈਗੇਟਿਵ ਲੈ ਕੇ ਜਾਣ। ਇਸ ਲਈ ਆਸ ਕਰਦੇ ਹਾਂ ਪਿੰਡ ਇਹਨਾਂ ਨਾਲ ਹੋਰ ਮੋਢੇ ਨਾਲ ਮੋਢਾ ਜੋੜ ਕੇ ਖੜੇਗਾ।
ਸਾਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜਾ ਕੇ ਅਸੀਂ ਪਿੰਡ ਹੇਰਾਂ ਨਗਰ ਦੇ ਲਈ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਹਾਂ ਅਸੀਂ ਚਾਰ ਜਣੇ, ਤੇ ਇਸ ਲਈ ਸਾਡੇ ਉਸਤਾਦ ਭਾਈ ਹਰਪ੍ਰੀਤ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਸਾਡੇ ਪਿੰਡ ਦੇ NRI ਵੀਰ ਭਾਈ ਲਖਵੀਰ ਸਿੰਘ ਜੀ, ਜਸਵੀਰ ਸਿੰਘ ਜੀ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜਿੱਥੋਂ ਕਿੱਥੋਂ ਵੀ ਸਾਨੂੰ ਲੋੜ ਪੈਂਦੀ ਆ, ਉਹ ਸਾਡੇ ਨਾਲ ਮੋਢਾ ਜੋੜ ਕੇ ਨਾਲ ਖੜਦੇ ਨੇ ਤੇ ਹੋਰ ਪਿੰਡ ਦੇ ਜਿੰਨੇ ਵੀ ਪ੍ਰਬੰਧਕ ਨੇ, ਸਾਰੇ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ। ਅਸੀਂ ਆਸ ਕਰਦੇ ਹਾਂ ਵੀ ਸਾਡੇ ਹੋਰ ਸਹਿਯੋਗ ਦੇਣ ਤਾਂ ਜੋ ਅਸੀਂ ਵੱਡੀਆਂ ਸਟੇਜਾਂ ਤੇ ਜਾ ਕੇ ਹੋਰ ਗੋਲਡ ਮੈਡਲ ਪ੍ਰਾਪਤ ਕਰ ਸਕੀਏ ਤੇ ਪਿੰਡ ਦਾ ਨਾਮ ਰੋਸ਼ਨ ਕਰੀਏ।